ਕਲ ਸ਼ਾਮ ਨੂੰ ਇੱਕ ਪਰਚਾ ਦਰਜ ਕੀਤਾ ਐਫ ਆਈ ਆ ਨੰਬਰ 75 ਹੈਗਾ ਜੀ ਤੇ 255459 ਦੇ ਅਸੀਂ ਐਫ ਆਈ ਦਰਜ ਕੀਤੀ ਆ ਬਲੱਡ ਤੇ ਜਿਹਦੇ ਵਿੱਚ 478 ਜਿਹੜੇ ਸਾਨੂੰ ਰੌਂਡ ਜਿਹੜੇ ਹੈਗੇ ਨੇ ਬਰੰਥ ਹੋਏ ਨੇ ਇਹ ਰੌਂਡ ਦੀ ਜਿਹਨੇ ਕੰਡੀਸ਼ਨ ਹੈ ਜੰਦਾ ਕਾਰਪੂਸ ਨੇ ਪਰ ਇਹ ਆ ਵੀ ਇਹ ਕਾਫੀ ਚਿਰ ਦੇ ਜਿਹੜੇ ਹੈ ਲੱਗਦਾ ਸੀ ਵੀ ਇਹ ਡੰਪਡ ਕਿਤੇ ਕਿਤੇ ਡੰਪ ਹੋਏ ਹੋਏ ਸੀ ਤੇ ਜਿਵੇਂ ਧਪੇ ਹੋਏ ਸੀ ਇੱਕ ਵੀ ਸਾਡੀ ਮੁਖਰੀ ਤੇ ਅਸੀਂ ਪਰਚਾ ਦਿੱਤਾ ਸਾਡੇ ਮੁਫਰ ਚੋਂ ਜਦੋਂ ਅੱਗੇ ਪਤਾ ਲੱਗਿਆ ਕਿ ਤੇ ਉੱਥੋਂ ਸਾਨੂੰ ਜਗਾ ਤੋਂ ਇੱਕ ਖੱਡੇ ਪਟਾ ਹੋਇਆ ਜੀ ਖੱਡੇ ਦੇ ਵਿੱਚੋਂ ਅਸੀਂ ਜਿਹੜੇ ਰਿਕਵਰ ਕੀਤੇ ਜੀ ਇਹ ਤਾਂ ਮੁਫਰੀ ਦੇ ਦਾਖਤ ਹੈ ਜੀ ਕਾਫੀ ਇਸ ਨੇ ਦੇਖ ਕੇ ਨੋਰ ਕਰੇ ਤੇ ਕਾਰਤੂਸ ਨੇ ਜੀ ਅਸੀਂ ਇਸ ਤੇ ਐਕਚੁਅਲੀ ਇਹਨੂੰ ਬੇਸਿਕਲੀ ਕੰਡੀਸ਼ਨ ਇਹਨਾਂ ਦੀ ਐਵੇਂ ਦੀ ਹੈ ਹੈਗੇ ਇਹ ਲਾਈਵ ਲਾਈਵ ਨੇ ਜੀ ਤੇ ਇਹਨਾਂ ਨੂੰ ਅਸੀਂ ਜਿਹੜਾ ਆਰਟੀਲਰੀ ਅੱਛੀ ਜਿਹੜਾ ਹੈਗਾ ਸਾਡੇ ਹੁੰਦੀ ਹੈ ਉੱਥੇ ਅਸੀਂ ਇਹਨਾਂ ਨੂੰ ਟੈਸਟ ਵਾਸਤੇ ਭੇਜਾਂਗੇ ਕਿ ਕਿਸ ਚੀਜ਼ ਦੇ ਕੰਮ ਨੇ ਕਿ ਤਰ੍ਹਾਂ ਦੇ ਮਾਰਕਾਂ ਤੇ ਜਰਨਲਸ ਅ ਪਾਰਟ ਆਫ ਦ ਇਨਵੈਸਟੀਗੇਸ਼ਨ ਤੇ ਇਹ ਵੀ ਇਹਦਾ ਕਿ ਕਿੰਨਾ ਕਿਤੇ ਜਿਹੜੀ ਮੋੜੇ ਤੌਰ ਤੇ ਜਿਹੜੀ ਰੋਸਟੀ ਦਾ ਰਿ ਹੈ ਇਨਵੈਸਟੀਗੇਸ਼ਨ ਹੈ ਕਿ ਕਈ ਵਾਰੀ ਤਾਂ ਇਹ ਹੁੰਦਾ ਜਿਵੇਂ ਥੋੜਾ ਜਿਹਾ ਮੇਰੇ ਸਾਨੂੰ ਪਾਰਟ ਆਫ ਲੱਗਦਾ ਵੀ ਮਿਲਟਰੀ ਏਰੀਆ ਹੈਗਾ ਇਹ ਇਹ ਜਿਵੇਂ ਅਨ ਹਿਊਮਨ ਟੂ ਕਿਤੇ ਹੋ ਗਿਆ ਜਾਂ ਕਿਤੋਂ ਉੱਥੋਂ ਮਿਸਪਲੇਸ ਹੋ ਸਕਦਾ ਹੋ ਸਕਦਾ ਵੀ ਕਿਤੋਂ ਕਿ ਸਾਡੇ ਕਿਤੇ ਵੀ ਤੋਂ ਏਰੀਆ ਚ ਮਿਸਪਲੇਸ ਹੋਏ ਹੋਣ ਕਿਤਨਾ ਕਿਤੋਂ ਹੋਏ ਹਾਂ ਇਹਨਾਂ ਦੀ ਵੀ ਜਿਹੜੇ ਅਸੀਂ ਇਨਫੋਰਮੇਸ਼ਨ ਲਵਾਂਗੇ ਜੇ ਕਿਤੋਂ ਹੈ ਤਾਂ ਇਹ ਪਹਿਲੀ ਗੱਲ ਤਾਂ ਇਹ ਚੈੱਕ ਕਰਨ ਵਾਲੀ ਇਹ ਹੈਗੇ ਕਿ ਜਿਹੜੇ ਇਹ ਕਟੇਜਸ ਨੇ ਤੇ ਬੇਸਿਕਲੀ ਕਿਸ ਚੀ ਦੇ ਨੇ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਸਾਡੀ ਕੋਟਾਂ ਨੇ ਜਾਂ ਉੱਥੋਂ-ਉੱਥੋਂ ਉੱਥੋਂ ਇਹਨੂੰ ਫਲੋਰ ਤੋਂ ਜਾਂ ਉੱਥੋਂ ਅਸੀਂ ਇਹਨੂੰ ਸਪੈਸੀਫਾਈ ਕਰਾਂਗੇ ਕਿ ਕਿਸ ਚੀ ਦੇ ਤਰ੍ਹਾਂ ਦੇ ਸਾਡੀ ਨੈਕਸਟ ਲੁਇਸ ਇਨਵੈਸਟੀਗੇਸ਼ਨ ਉਪਰ ਇਹ 25-25 ਨਟ ਲਾਈਏ ਸੀ ਤੇ ਅਨਨੋਨ ਉਤੇ ਲਾਈਏ ਸੀ ਤੇ ਬਾਕੀ ਇਨਵੈਸਟੀਗੇਸ਼ਨ ਇਸ ਗੋਇੰਗ ਆਨ ਇੱਕ ਜੇ ਕੋ ਫਰਦਰ ਹੋਊਗਾ ਤੁਹਾਨੂੰ ਅਸੀਂ ਤਾਂ ਲੇਕਿਨ ਕੀ ਕਹਿਣਾ ਪਵੇ ਪਬਲਿਕ ਨੂੰ ਤਾਂ ਸਾਡੀ ਇਹ ਹੈ ਜੀ ਵੀ ਦੇਖੋ ਜਿਹੜਾ ਸਾਡਾ ਨਸ਼ਾ ਵਿਰੁੱਧ ਜਿਹੜਾ ਛਟਾ ਚੱਲ ਰਿਹਾ ਹੈ ਜੀ ਮੁਹਿੰਮ ਚੱਲ ਰਹੀ ਹੈ ਪੰਜਾਬ ਸਰਕਾਰ ਦੀ ਹਦਤਾਂ ਨੇ ਤੇ ਅਸੀਂ ਆਪਣੇ ਡੀਜੀ ਸਾਹਿਬ ਤੇ ਸਾਡੇ ਸਸਪੀਸਾ ਵਨ ਸ਼ਰਮਾ ਜੀ ਉਹਨਾਂ ਦੀ ਹਜ਼ਰਤਾਂ ਪਤਾਵਕ ਅਸੀਂ ਜਿਹੜੇ ਕੰਮ ਕਰ ਰਹੇ ਹਾਂ ਤੇ ਫਿਰ ਵੀ ਅਸੀਂ ਅਸੀਂ ਇਹੀ ਪੀਰ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਸਾਨੂੰ ਬਤ ਉਹ ਪਬਲਿਕ ਜਿਹੜੀ ਸਾਨੂੰ ਸਹਿਯੋਗ ਦੇਵੇ ਸਾਨੂੰ ਇੱਕ ਟੋਲ ਫਰੀ ਨੰਬਰ ਜਿਹੜਾ ਹੈ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ ਹੈ ਡਰੱਗਸ ਦਾ ਟਰੈਕ ਵੀ ਜੇ ਕੋਈ ਵੀ ਮੁਖਵਰੀ ਤੁਹਾਡੇ ਕੋਲੀਆਂ ਕੋਈ ਸ਼ਬਦੀ ਉਹਦਾ ਨਾਮ ਗੁਪਤ ਰੱਖਿਆ ਜਾਊਗਾ ਸਾਨੂੰ ਬਤ ਉਹ ਸਹਿਯੋਗ ਦਿਓ ਕਿ ਜਿਹੜਾ ਆਪਾਂ ਇਹ ਨਸ਼ਿਆਂ ਦੇ ਜਿਹੜਾ ਜੋਦ ਚੱਲ ਰਿਹਾ ਹੈ ਚਾਪਾ ਕਾਮਯਾਬੀ ਹੈ